ਸ਼ੁਭਦੀਪ।
ਸ਼ੁਭਦੀਪ ਇੱਧਰ।
ਸ਼ੁਭ ਦਾ ਬੁੱਗਾ ਕਰ।
ਇੱਧਰ, ਉਹ ਉੱਧਰ ਪਾਪਾ ਬੁਲਾਉਂਦੇ।
ਸ਼ੁਭ, ਇੱਧਰ ਕਰੋ।
ਉੱਧਰ ਪਾਪਾ ਚੱਲੇ।
ਇੱਧਰ ਬੁੱਗਾ ਕਰੋ। ਕਿੱਥੇ ਚੱਲੀ? ਕਿੱਥੇ ਚੱਲੀ ਅੱਜ? ਕਿੱਥੇ ਚੱਲਿਆ ਵਾਂ? ਪਿੰਡ ਚੱਲਾ ਸੀ? ਪਿੰਡ ਚੱਲਾ ਸੀ ਓਏ?
ਘੁੰਮੀ ਕਰਨ ਚੱਲਿਆ, ਘੁੰਮੀ।
ਕੀ ਕਰਨ ਚੱਲਾ ਸੀ ਪਿੰਡ ਤੂੰ? ਸ਼ੁੱਭੇ, ਪਿੰਡ ਕੀ ਕਰਨ ਚੱਲਾ ਸੀ?
ਸੋਹਣਾ ਲੱਗਾ।
ਸੋਹਣਾ ਲੱਗਾ।
ਨਹੀਂ, ਮਤਲਬ ਕਿ ਵੱਡਾ ਵੱਡਾ।
ਨਹੀਂ, ਠੀਕ ਆ, ਵੱਡੇ ਨੂੰ ਕੀ ਹੋਇਆ ਨੂੰ? ਕਿੱਡਾ ਕੁ ਵੱਡਾ ਫਿਰ।
ਨਹੀਂ, ਠੀਕ ਹੈ।
ਸੁਮਨ ਵੀ ਹੋ ਗਈ ਰੈਡੀ।
ਸ਼ੂਟਾ ਵੇਖੀ ਸੋਹਣਾ।
ਦੋਵੇਂ ਮਾਂ ਪੁੱਤ ਰੈਡੀ ਹੋ ਗਏ ਤੇ ਮੈਂ ਪੁਰਾਣੇ ਕੱਪੜਿਆਂ 'ਚ ਹੀ ਜਾਣਾ। ਜਿੱਦਾਂ ਮੈਂ ਘਰ ਰਹਿੰਦਾ, ਇੱਦਾਂ ਮੈਂ ਤੁਰ ਪੈਂਦਾ। ਇਹਨਾਂ ਨੂੰ ਜ਼ਿਆਦਾ ਹੁੰਦਾ ਕੱਪੜਿਆਂ ਕੁਪੜਿਆਂ ਦਾ, ਆਹ ਪਾ ਲਓ ਤੇ ਉਹ ਪਾ ਲਓ। ਆਪਾਂ ਤੇ ਜਿਹੜੇ ਪਾਏ ਉਹਨਾਂ 'ਚ ਹੀ ਤੁਰ ਪੈਣਾ।
ਪਹਿਲਾਂ ਤਿਆਰ ਹੈ ਤੇ ਸ਼ੁਭਦੀਪ ਦਾ ਹੁਣ ਤਿਆਰ ਹੈ।
ਤੇ ਸ਼ੁਭ ਦਾ ਸੂਟ ਖੁੱਲ੍ਹਾ ਖੁੱਲ੍ਹਾ ਜਿਹਾ ਲੱਗਣ ਡਿਆ ਸੂਟ, ਹੈ ਨਾ? ਸੂਟ ਖੁੱਲ੍ਹਾ। ਚੱਲ ਠੀਕ ਆ, ਉੱਦਾਂ ਰਹਿਣ ਦੇ ਸਗੋਂ ਚੰਗਾ ਖੁੱਲ੍ਹਾ।
ਹੈਂ?
ਰਹਿਣ ਦੇ ਸਗੋਂ ਚੰਗਾ ਖੁੱਲ੍ਹਾ। ਸ਼ੁਭ।
ਆਈ ਤੇ ਮੈਂ ਸੋਹਣਾ ਲੱਗਣ ਡਿਆ।
ਅੱਜ ਕਿੱਥੇ ਚੱਲੀ ਸੀ ਤੂੰ?
ਲੱਗਣ ਡਿਆ, ਮੈਂ ਕਿਹਾ ਪਾ ਦਿੰਨੀ।
ਕਿੱਥੇ ਚੱਲਾ ਸੀ ਅੱਜ? ਕਿੱਥੇ ਚੱਲਾ ਸੀ?
ਤੋਰ ਨਹੀਂ ਸੰਭਾਲਦਾ।
ਅਜੇ ਇੰਨੀ ਨਹੀਂ ਸੰਭਾਲਦਾ, ਤਾਂ ਸੰਭਾਲਦਾ ਆ ਮਾੜੀ ਮੋਟੀ। ਨਹੀਂ ਵੇਂਹਦਾ ਫੈਮਿਲੀ 'ਚ।
ਪੜ੍ਹਨ ਡਿਆ ਜੇ ਫੋਨ।
ਕੀ ਲੈਣਾ, ਫੋਨ ਲੈਣਾ ਵਾ?
ਸ਼ੁਭਦੀਪ, ਫੋਨ ਲੈਣਾ?
ਓਏ ਤੇ ਨਾ, ਫੋਨ ਨਹੀਂ ਲੈਣਾ ਪੁੱਤ। ਵੀ ਵੀ ਵੀ। ਨਾ।
ਚਾਹੇ ਜਿਹੜਾ ਖਲੋਤਾ ਹੈ, ਉਹਨੂੰ ਕਹਿੰਦਾ ਮੈਨੂੰ ਚੁੱਕੋ ਤੇ ਚਾਹੇ ਫੋਨ ਦੇ ਦਿਓ।
ਫੋਨ ਤੋਂ ਦੂਰ ਰਹਿਣਾ। ਫੋਨ
ਇਹ ਤਾਂ ਹੁਣ ਵੱਡਾ ਹੋਊ, ਉਹਦਾ ਪਤਾ ਲੱਗੂ ਕਿ ਫੋਨ ਤੋਂ ਦੂਰ ਰਹਿਣਾ ਕਿ ਕਿੱਦਾਂ ਰਹਿਣਾ।
ਚਲੋ।
ਫੋਨ ਲੈਣਾ ਨਵਾਂ। ਮੈਂ ਲੜਾਈ ਪਾਈ ਵੀ ਨਵਾਂ ਫੋਨ ਲੈ ਕੇ ਦਿਓ।
ਜੰਮਦੇ ਮਗਰੋਂ ਤੇ ਪਹਿਲਾਂ ਇਹਨਾਂ ਨੂੰ ਫੋਨ ਚਾਹੀਦਾ। ਗੰਦ ਪਾਇਆ।
ਹੁਣ ਤੇ ਨਿਆਣੇ ਜਾਂਦੇ ਹੀ ਮੰਗਦੇ ਆ।
ਚਲੋ, ਹੋ ਗਈ ਤਿਆਰੀ ਤੇ ਆਪਾਂ ਚੱਲੀਏ ਤੇ ਫਿਰ ਤੁਹਾਨੂੰ ਵਿੱਚ ਵਿੱਚ ਕਲਿੱਪ ਬਣਾ ਕੇ ਤੁਹਾਨੂੰ ਦੱਸਦੇ ਰਵਾਂਗੇ। ਵੇ ਪਿੰਡ ਜਾ ਕੇ ਹੁਣ ਬਣਾਵਾਂਗੇ ਥੋੜ੍ਹਾ ਜਿਹਾ। ਬਸ ਰੈਡੀ ਹੁਣ?
ਹਾਂਜੀ, ਬਸ।
ਚੱਲੀਏ ਫਿਰ?
ਚਲੋ।
ਹੁਣ ਆਪਾਂ ਆ ਗਏ ਧਾਰੀਵਾਲ ਬਾਈਪਾਸ ਤੇ, ਤੇ ਸਿੱਧੇ ਜਾਵਾਂਗੇ ਧਾਰੀਵਾਲ ਤੇ। ਆਹ ਕਿੱਡਾ ਵਧੀਆ ਬਣਾਇਆ, ਏਦਾਂ ਲੱਗਦਾ ਜਿੱਦਾਂ ਪਹਾੜ ਹੁੰਦੇ ਆ। ਕਿੰਨਾ ਵਧੀਆ ਹਰਿਆ ਹਰਿਆ ਲੱਗਣ ਡਿਆ।
ਏਦਾਂ ਲੱਗਣ ਡਿਆ ਜਿਵੇਂ ਘਾਹ ਜਿਹਾ ਬਣਾਇਆ ਹੁੰਦਾ, ਕਿੰਨਾ ਸੋਹਣਾ ਲੱਗਣ।
ਹੈਂ?
ਬਹੁਤ ਸੋਹਣਾ ਲੱਗਣ ਡਿਆ।
ਆਹੋ ਨਾ। ਆਹ ਕਿੰਨਾ ਸੋਹਣਾ ਲੱਗਣ ਡਿਆ ਜਿੱਦਾਂ ਪਹਾੜ ਹੁੰਦੇ ਆ।
ਤੇ ਪਹਾੜ ਵੀ ਦਿਖਣ ਡਏ।
ਆਹ ਨਿਕਲ ਜਾਂਦਾ ਸਿੱਧਾ ਧਾਰੀਵਾਲ ਨੂੰ ਤੇ ਆਹ ਪਠਾਨਕੋਟ ਅੰਮ੍ਰਿਤਸਰ ਬਾਈਪਾਸ ਸੀਗਾ। ਗੱਭਰੂ ਸਾਡਾ ਪੱਠੇ ਕੁਤਰਦਾ ਹੋਇਆ। ਕੁਤਰਦੇ ਕੁਤਰਦੇ ਸਾਰੇ ਹੀ। ਹੈਂ?
ਸਾਰੇ ਹੀ ਕੱਟਣੇ, ਸਾਰੇ।
ਇੱਕ ਟਾਂਡਾ ਨਹੀਂ ਬਚਣਾ ਚਾਹੀਦਾ।
ਇਹ ਸਾਡਾ ਟੋਕਾ, ਇਹ ਸਾਡਾ ਕਾਕਾ, ਕੰਮ ਬੜਾ ਕਰਦਾ ਮੁੰਡਾ। ਕਿੱਧਰ ਚੱਲ ਜਾਣਾ, ਸਬੂਤੇ ਨਿਕਲ ਗਏ ਈ ਓ।
ਹੈਂ?
ਮੈਂ ਕਿੱਧਰ ਚੱਲ ਜਾਣਾ, ਸਬੂਤੇ ਹੀ ਨਿਕਲ ਗਏ ਈ ਓ। ਆਹ ਸਾਡਾ ਜਵਾਨ ਗਾਈਆਂ ਨੂੰ ਪਾਉਂਦਾ ਆ ਚਾਰਾ, ਫੀਡ ਫੂਡ ਪਾਉਣ ਡਿਆ ਨਿੱਕਾ ਜਵਾਨ। ਇਹ ਸਾਡੀਆਂ ਗਾਈਆਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬੜਾ ਕੰਮ ਕਰਦਾ ਇਹ ਵੀ, ਪਸੀਨੋ ਪਸੀਨੀ ਹੋਇਆ, ਪੱਠੇ ਲੈ ਕੇ ਆਏ ਦੋਵੇਂ ਜਣੇ। ਕੰਮ ਬੜਾ ਕਰਦੇ ਮੁੰਡੇ। ਇਹ ਸਾਡੀ ਗਾਈਂ ਸੂਈ, ਹੁਣ ਵੱਛੀ ਦਿੱਤੀ ਏ ਗਾਈਂ ਨੇ। ਵੱਛੀ ਬੜੀ ਸੋਹਣੀ ਆ, ਡੱਬ ਖੜੱਬੋ ਆ। ਕੀ ਨਾਂ ਰੱਖਿਆ ਇਹਦਾ? ਰੱਖਿਆ ਨਹੀਂ ਨਾਂ ਇਹਦਾ? ਇੱਕ ਦਿਨ ਕਹਿਣ ਤੇ ਡਿਆ ਸੀ ਕੁਛ ਤੂੰ। ਹੈਂ?
ਨਾਂ ਇਹਦਾ ਕਿਹੜਾ ਨਾਮ ਰੱਖਿਆ?
ਰੱਖਿਆ ਸੀ ਤੂੰ ਖਰੇ।
ਇਹ ਕਿਹੜਾ ਸਮਝਦੀ ਹੈਗੀ?
ਹੈਂ?
ਇਹ ਕਿਹੜਾ ਵੇਂਹਦੀਆਂ ਉਹਨੂੰ।
ਨਹੀਂ, ਜੇ ਸ਼ੁਰੂ ਤੋਂ ਨਾਂ ਲੈਂਦੇ ਰਹੋ, ਫਿਰ ਇਹਨਾਂ ਨੂੰ ਪਤਾ ਲੱਗ ਜਾਂਦਾ ਵਾ। ਹੈਂ?
ਰੱਖਿਆ ਹੀ ਨਹੀਂ ਕੋਈ।
ਇਹ ਸਾਡੀ ਹਵੇਲੀ। ਏਦਾਂ ਸਾਰੇ ਕਮਾਦ ਲੱਗਾ, ਸਬਜ਼ੀਆਂ ਲੱਗੀਆਂ, ਭਿੰਡੀਆਂ ਲੱਗੀਆਂ ਉਹ ਅੱਗੇ। ਆਹ ਆੜੂ ਦਾ ਬੂਟਾ ਪਹਿਲਾਂ ਬੜਾ ਵੱਡਾ ਸੀ, ਹੁਣ ਸੁੱਕ ਗਿਆ। ਆਹ ਨਿੰਬੂ। ਨਾਰ ਸੀ ਇੱਥੇ, ਨਾਰ ਬੜੇ ਲੱਗਦੇ ਹੁੰਦੇ, ਨਾਰ ਸੁੱਕ ਗਿਆ।
ਇਹ ਬਾਲਕੋਨੀ, ਬਾਲਕੋਨੀ।
ਆਹੋ, ਫਾਰਮ ਹਾਊਸ। ਜਿੱਧਰ ਸਾਡਾ ਸ਼ੁਭਦੀਪ ਸਿੰਘ ਪੰਘੂੜੇ 'ਚ ਪਿਆ ਵਾ, ਪੈਂਦਾ ਨਹੀਂ, ਡਰਦਾ ਬੜਾ। ਪਤਾ ਨਹੀਂ ਕੀ ਗੱਲ, ਪੰਘੂੜੇ 'ਚ ਨਹੀਂ ਪੈਂਦਾ ਇਹ। ਧੱਕੇਸ਼ਾਹੀ ਨਾਲ ਪਾਇਆ ਇਹਨੂੰ। ਤੇ ਸੁਮਨ, ਤੂੰ ਸੁਣਾ ਕੋਈ ਗੱਲਬਾਤ।
ਸ਼ੁਭ ਨੂੰ ਡਈ ਹਿਲਾਉਣ। ਸ਼ੁਭਦੀਪ ਨੂੰ ਪਾਇਆ ਪੰਘੂੜੇ ਜਦੋਂ ਪੈਂਦਾ ਨੀ।
ਸ਼ੁਭ ਨੂੰ ਨਹੀਂ ਹਿਲਾਉਣ ਡਈ, ਪੰਘੂੜੇ ਨੂੰ ਹਿਲਾਉਣ ਡਈ ਆ।
ਉਹੀ ਪੰਘੂੜਾ ਸ਼ੁਭਦੀਪ ਵਿੱਚ ਪਿਆ ਤੇ ਫੇਰ ਹੀ ਪੰਘੂੜੇ ਨੂੰ ਹਿਲਾਉਣ ਡਈ।
ਉਦਾਂ ਉਹ ਪੈ ਗਿਆ ਸੀ, ਮਸਤ ਹੋ ਗਿਆ ਸੀ ਹੁਣ, ਪਹਿਲਾਂ ਡਰਿਆ ਸੀ।
ਅਜੇ ਵੀ ਜਾਗਣ ਡਿਆ ਪਰ ਸੁੱਤਾ ਨਹੀਂ ਹੈ।
ਤੇ ਸ਼ੁਭਦੀਪ ਦਾ ਭਾ
ਡਰ ਗਿਆ ਏ?
ਆ ਗਿਆ ਪੱਠੇ ਪੁੱਠੇ ਕੁਤਰ ਕੇ।
ਹੋਈਏ ਹੁਣ ਅਸੀਂ ਨਹਾਈਏ ਧੋਈਏ।
ਤੇ ਸ਼ੁਭਦੀਪ ਹੁਣੀ ਹੁਣ ਮਸਤ ਹੋਏ ਆ,
ਹਾਂ।
ਪਾਣੀ ਦੇ ਆ ਮਾਣ।
ਸੌਂ ਜਾਣਾ ਲੱਗਦਾ।
ਪਾਈ ਬਰਫ ਤੇ।
ਸੌਂ ਹੀ ਚੱਲਾ।
ਦੇ ਮੈਂ ਠੰਡਾ
ਹੌਲੀ ਹੌਲੀ ਗਿੱਝ ਜਾਣਾ ਇਹਨੇ ਪਾਇਆ ਕਰਾਂਗੇ ਨਾ।
ਹੂੰ।
ਗਿੱਝ ਜਾਣਾ ਹੌਲੀ ਹੌਲੀ ਪਾਵਾਂਗੇ ਤੇ ਫੇਰ ਹੀ।
ਹੂੰ, ਨਹੀਂ ਪਾਇਆ ਕਰ ਇਹਨੂੰ।
ਹਾਂ।
ਆ ਗਈ।
ਹੱਥਾਂ 'ਚ ਵੀ ਜ਼ਿਆਦਾ ਕਿਹੜਾ ਸਹੀ।
ਜਿੱਦਾਂ ਮੋਟੇ ਜੇ ਮਿਲਦੇ ਜਾਣਗੇ ਨਾ ਤਾਂ ਗਿੱਝ ਜਾਣਾ ਇਹਨੇ ਵੀ ਹੌਲੀ ਹੌਲੀ।
ਹੱਥਾਂ 'ਚ ਵੀ ਕਿਹੜਾ ਜ਼ਿਆਦਾ ਸਹੀ ਆ।
ਹੱਥਾਂ 'ਚ ਸਹੀ ਨਹੀਂ, ਗਰਮੀ ਲੱਗਦੀ ਸਗੋਂ ਆਪਣੇ ਸਰੀਰ ਨਾਲੋਂ ਵੀ ਗਰਮੀ ਪੈਂਦੀ ਹੈ।
ਹੂੰ।
ਭੜਾਸ ਜਿਹੀ ਮਾਰਦਾ।
ਤੇ ਇਹ ਸਾਡਾ ਗਰੀਬ ਖਾਨਾ,
ਹਾਂ।
ਜਿੱਦਾਂ ਪਹਿਲਾਂ ਤੁਹਾਨੂੰ ਵਿਖਾ ਹੀ ਚੁੱਕੇ, ਹੋਮ ਟੂਰ ਕਰਾਇਆ ਹੀ ਆ। ਉਹ ਮੇਰੇ ਡੈਡੀ ਦੀ ਫੋਟੋ, ਮੇਰੇ ਡੈਡੀ ਦੀ ਜਦੋਂ ਰਿਟਾਇਰਮੈਂਟ ਸੀ ਉਦੋਂ ਦੀ ਫੋਟੋ ਆਏ, ਉਦੋਂ ਹਾਰ ਹੂਰ ਪਾਏ। ਰਿਟਾਇਰ ਹੋ ਕੇ ਵੀ ਡੈਡੀ ਖੁਸ਼ ਨਹੀਂ ਹੈ ਨਾ? ਜਿੱਦਣ ਰਿਟਾਇਰ ਹੋਏ ਖੁਸ਼ ਤਾਂ ਨਹੀਂ ਸੀਗੇ।
ਯਾਰਾਂ ਤੋਂ ਵਿਛੜੇ।
ਹੈਂ?
ਯਾਰਾਂ ਨਾਲ ਬੜਾ ਪਿਆਰ ਸੀ ਉਹਦਾ।
ਉਹ ਹੀ ਉੱਥੇ ਡਿਊਟੀ 'ਤੇ ਉਹਨਾਂ ਦਾ ਟਾਈਮ ਪਾਸ ਹੁੰਦਾ ਸੀ, ਗੱਲਾਂ ਬਾਤਾਂ ਮਾਰਦੇ ਸੀ। ਘਰ ਫਿਰ
ਚਾਹੀਦਾ ਨਹੀਂ ਓਦਾਂ ਨਾ ਕੋਈ ਬੰਦਾ ਬਾਹਰ ਜਾਏ ਮਿਲੇ ਗਿਲੇ ਤੇ ਟਾਈਮ ਪਾਸ ਹੋ ਜਾਂਦਾ।
ਚਾਹੀਦਾ ਨਹੀਂ, ਪਰ ਉਹ ਹੁਣ ਜੋ ਸਰਕਾਰ ਦੇ ਰੂਲ ਉਹਦੇ ਹੋਣਾ ਹੀ ਹੋਣਾ।
ਉਹ ਤਾਂ ਹੀ ਉਹਨਾਂ ਬਣਾਇਆ, ਰੀਜੁਆਇਨ ਕਰ ਸਕਦੇ, ਫਿਰ ਤੋਂ ਕਰ ਸਕਦੇ ਨੌਕਰੀ। ਕਰ ਸਕਦੇ ਸੀ
ਨਾ।
ਤੇ
ਫਿਰ ਤੋਂ ਨੌਕਰੀਆਂ ਨਾ।
ਕਰ ਸਕਦੇ ਸੀ ਪਰ ਨਹੀਂ ਕੀਤੀ।
ਨਹੀਂ, ਨਾਲੇ ਹੁਣ ਉਹ ਵੀ ਨਾ ਬਜ਼ੁਰਗ ਹੋਏ, ਫਿਰ ਕਿੰਨਾ ਕੁ ਕੰਮ ਕਰੀ ਜਾਣਾ।
ਨਾ। ਨੌਕਰੀ ਛੱਡੀ ਸੀ ਤੇ ਸਾਲ ਪਾਰ ਹੋਏ ਸੀ।
ਬਜ਼ੁਰਗ ਤਾਂ ਨਹੀਂ ਸੀਗੇ, ਦਾੜੀ ਚਿੱਟੀ ਮੇਰੀ ਨਹੀਂ ਹੋ ਗਈ। ਦਾੜੀ ਚਿੱਟੀ ਟਾਈਮ ਨਾਲ ਇੰਨਾ ਉਮਰ ਕਿੰਨੀ ਕੁ ਸੀ ਜਦੋਂ
ਸਾਈਕਲ ਤੇ ਜਾਂਦੇ ਹੁੰਦੇ ਇੱਥੇ।
ਸਾਈਕਲ ਤੇ ਬਹੁਤ ਵਧੀਆ ਹੈ ਚਲਾਉਣਾ।
ਸਾਈਕਲ ਚਲਾਉਂਦੇ ਸੀ ਤੇ ਫਿੱਟ ਸੀਗੇ।
ਜਦੋਂ ਜਦੋਂ ਸਾਈਕਲ ਆਉਂਦਾ ਸੀ।
ਸਾਈਕਲ 'ਤੇ ਡਿਊਟੀ ਜਾਂਦੇ ਹੁੰਦੇ ਸੀ ਤੇ ਸਾਈਕਲ 'ਤੇ ਆਉਣਾ ਤੇ ਸਰੀਰ ਫਿੱਟ ਸੀ ਪੂਰਾ।
ਦੋ ਹੀ
ਤੇ ਜਦੋਂ ਰਿਟਾਇਰ ਹੋ ਗਏ ਫੇਰ ਘਰ ਬਹਿ ਗਏ ਤੇ ਬਸ ਨਾ ਕਿਤੇ ਜਾਣਾ ਨਾ ਆਉਣਾ ਤੇ ਬਿਮਾਰ ਫਿਰ ਹੋ ਗਏ, ਇਹੋ ਜਿਹੇ ਬਿਮਾਰ ਹੋਏ ਮੁੜ ਕੇ ਸੈੱਟ ਹੀ ਨਹੀਂ ਹੋਇਆ ਕੰਮ। ਤੇ ਐਵੇਂ ਨਹੀਂ ਆਂਦੇ ਵੀ ਜਿਹੜੀ ਕਸਰਤ ਵਾ ਬੰਦੇ ਨੂੰ ਤੰਦਰੁਸਤ ਰੱਖਦੀ ਹੈ, ਤੇ ਸਾਈਕਲ ਸਭ ਤੋਂ ਵਧੀਆ ਕਸਰਤ ਵਾ ਗੋਡਿਆਂ ਵਾਸਤੇ, ਉੱਦਾਂ ਸਰੀਰ ਵਾਸਤੇ।
ਵਧੀਆ ਹੈ। ਹਾਂ, ਸਾਰੇ ਸਰੀਰ ਦੀ ਕਸਰਤ ਹੋ ਜਾਂਦੀ ਨਾਲ।
ਆਹੋ।
ਸੱਚੀ ਲੀੜੇ ਉਹ ਹੰਢਾ ਲਏ ਨੇ। ਹੰਢਾ।
ਤੇ ਬਾਕੀ ਦੁਆ ਕਰਿਓ ਵੀ ਮੁੰਡਿਆਂ ਦੀ ਮਾਸੀ ਠੀਕ ਹੋਵੇ ਛੇਤੀ
ਹਾਂ।
ਤੇ ਇਹਦੇ ਇਹਦੇ ਮੰਮੀ ਡੈਡੀ ਘਰ ਆਉਣ ਤੇ ਅਸੀਂ ਆਪਣੇ ਕੰਮ ਤੇ ਜਾਈਏ।
ਛੇਤੀ ਛੇਤੀ ਠੀਕ ਹੋ ਕੇ ਘਰ ਆਉਣ। ਹਾਂ।
ਹੈਂ।
ਵਾਹਿਗੁਰੂ ਆਪੇ ਕਰਨਗੇ ਠੀਕ।
ਬਾਕੀ ਜੋ ਰੱਬ ਨੇ ਕਰਨਾ ਉਹ ਤੇ ਉਹਨੂੰ ਪਤਾ, ਬਾਬਾ ਜੀ ਇਹਨਾਂ ਨੂੰ ਬਾਬਾ ਜੀ ਨੂੰ ਪਤਾ ਵਾ।